ਦਲੇਰ ਜੀ, ਇੱਕ ਜਿਹੜਾ ਕਿ NRI ਦਾ ਮਾਮਲਾ ਤੁਹਾਡੇ ਧਿਆਨ ਚ ਆਇਆ ਵਾ, ਤਾਂ ਤੁਸੀਂ ਇਹਨਾਂ ਦੇ ਕਹਿ ਲਓ ਕਿ ਕੇਸ ਦੀ ਪੈਰਵਾਈ ਵੀ ਕਰ ਰਹੇ ਹੋ। ਕੀ ਸਾਰਾ ਮਾਮਲਾ ਸੀ ਜਿਹਨੂੰ ਲੈ ਕੇ ਇਹ ਜਿਹੜੀ ਕਿ NRI ਲੜਕੀ ਪਰੇਸ਼ਾਨ ਹੋਈ ਪਈ ਆ?
ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੀਬੀ ਸੁਨੈਨਾ ਜੀ ਬਾਹਰੋਂ ਆਏ ਆ ਔਰ ਇਹ ਪਰਿਵਾਰ ਦੇ ਸਲਾਹ ਨਾਲ ਆਏ ਆ, ਉਹਨਾਂ ਦੇ ਉਹ ਦੂਸਰੇ ਪਰਿਵਾਰ ਨਾਲ, ਸਹੁਰਾ ਪਰਿਵਾਰ ਨਾਲ ਸਲਾਹ ਨਾਲ ਆਏ ਆ। ਇਹਨਾਂ ਦੇ ਅਸਲ ਵਿਆਹ ਹੋਣ ਨੂੰ ਕਾਫੀ ਚਿਰ, 7 ਸਾਲ ਹੋ ਗਏ ਤੇ ਬੇਟਾ ਬੇਟੀ ਨਹੀਂ ਹੋਇਆ। ਇਹ ਪਰਮਾਤਮਾ ਦੇ ਹੱਥ ਆ ਬੱਚਾ ਦੇਣਾ। ਤੇ ਇਹਦਾ ਜਿਹੜਾ ਸਹੁਰਾ, ਸੱਸ ਆ, ਦੇਰ ਆ ਔਰ ਘਰ ਵਾਲਾ ਨਸ਼ੇੜੀ ਆ ਔਰ ਸਾਰਾ ਪਰਿਵਾਰ ਇਹਦਾ ਇਹਦੇ ਉੱਤੇ ਹੱਥ ਚੱਕਦਾ। ਇਹਦੇ ਦੱਸਣ ਦੇ ਮੁਤਾਬਕ ਅਸੀਂ ਚਾਹੁੰਦੇ ਆ ਵੀ ਜੇ ਉਹਨਾਂ ਨੇ ਨਹੀਂ ਰੱਖਣਾ ਤੇ ਜੋ ਇਹਨਾਂ ਦਾ ਬਣਦਾ ਆ, ਉਹ ਆਪਦਾ ਇਹਨਾਂ ਕੋਲੋਂ ਲੈ ਲੈਣ ਤੇ ਇਹਨਾਂ ਵਾਲਾ ਇਹਨਾਂ ਨੂੰ ਦੇ ਦੇਣ, ਤੇ ਇਹ ਆਪਣੇ ਘਰ, ਉਹ ਆਪਦੇ ਘਰ। ਦੇਖੋ, ਜਿਹੜੀ ਹਰਾਸਮੈਂਟ ਦੇਣੀ ਆ, ਇਹ ਬਹੁਤ ਮਾੜੀ ਗੱਲ ਆ। ਬੀਬੀ ਨੇ ਦਰਖਾਸਤ ਦਿੱਤੀ ਆ, ਸਿਟੀ ਥਾਣਾ ਪੁਲਿਸ ਮੁਲਾਜ਼ਮ ਗਏ ਸੀਗੇ, ਅਸੀਂ ਅੱਜ ਆ ਜਾਣਾ, ਕੱਲ ਨੂੰ ਆ ਜਾਣਾ, ਅਸੀਂ ਮੁੜ ਗਏ। ਅੱਜ ਅਸੀਂ ਆਏ, ਸਾਨੂੰ ਪਹਿਲੇ 12 ਵਜੇ ਦਾ ਟਾਈਮ ਦਿੱਤਾ, ਫਿਰ 2 ਵਜੇ ਦਾ ਦੇ ਦਿੱਤਾ, ਫਿਰ ਕਿਤੇ ਇਹੋ ਜਿਹੀ ਅਖੇ ਘਰ ਹੈ ਨਹੀਂ। ਮਸਲਾ ਇਸ ਗੱਲ ਦਾ ਵੀ ਬਹਿ ਕੇ ਗੱਲ ਹੋ ਸਕਦੀ ਆ ਇਹਨਾਂ ਦੀ। ਅਸੀਂ ਨਹੀਂ ਚਾਹੁੰਦੇ ਵੀ ਚਲੋ ਇਹ ਕਚਹਿਰੀਆਂ ਕੋਰਟਾਂ ਦੇ ਵਿੱਚ ਪੈਣ, ਚੰਗੇ ਬੰਦੇ ਉਧਰੋਂ ਵੀ ਦੋ ਜੁੜ ਜਾਣ, ਇਧਰੋਂ ਵੀ ਜੁੜ ਜਾਣ ਤੇ ਇਹਨਾਂ ਦਾ ਜੋ ਬਣਦਾ ਇਨਸਾਫ ਕਰਾ ਕੇ ਆਪੋ ਆਪਣੇ ਘਰੇ ਰਾਜੀ ਬਾਜੀ ਰਹਿਣ। ਜੇ ਇਹਨਾਂ ਦੀ ਨਿਭਦੀ ਆ ਤਾਂ ਤਦ ਵੀ ਚੰਗੇ ਬੰਦੇ ਇਹਨਾਂ ਦੇ ਦੋ ਜਿਹੜੇ ਹੱਥ ਜੁੜ ਜਾਣ ਤਾਂ ਬੜੀ ਚੰਗੀ ਗੱਲ ਆ। ਮਸਲਾ ਗੱਲ ਦਾ ਵੀ ਜਿਹੜਾ ਬੱਚੇ ਦੀ ਗੱਲ ਵਾਰ-ਵਾਰ ਆਉਂਦੀ ਆ, ਬੱਚਾ ਤੇ ਪ੍ਰਮਾਤਮਾ ਦਾ ਦੇਣ ਪ੍ਰਮਾਤਮਾ ਦੀ ਆ, ਔਰ ਦੇਰ ਦਾ ਕੋਈ ਹੱਕ ਨਹੀਂ ਬਣਦਾ, ਸਹੁਰੇ ਦਾ ਕੋਈ ਹੱਕ ਨਹੀਂ ਬਣਦਾ ਲੜਕੀ ਨੂੰ ਕੁੱਟਣਾ, ਸੱਸ ਦਾ ਕੋਈ ਹੱਕ ਨਹੀਂ ਬਣਦਾ। ਨਸ਼ਾ ਕਰਕੇ ਘਰ ਵਾਲੇ ਨੇ ਬੱਚੀ ਨੂੰ ਜਦੋਂ ਵਿਆਹਿਆ ਸੀਗਾ, ਇਹ ਵਸਾਉਣ ਵਾਸਤੇ ਵਿਆਹਿਆ ਸੀਗਾ। ਇਹ ਕੁੱਟ ਮਾਰਨ ਵਾਲੀ ਕੋਈ ਚੀਜ਼ ਨਹੀਂ ਹੈ। ਮਿੱਟੀ ਕੁੱਟ ਲਈ ਤੇ ਚਾਹੇ ਬੇਬੀ ਕੁੱਟ ਲਈ, ਇੱਕ ਹੀ ਗੱਲ ਆ।
ਤਾਂ ਹੁਣ ਤੁਸੀਂ ਮੰਗ ਕੀ ਕਰਦੇ ਜੇ?
ਅਸੀਂ ਮੰਗ ਪ੍ਰਸ਼ਾਸਨ ਤੋਂ ਕਰਦੇ ਆ, ਇਹਨਾਂ ਨੂੰ ਲਿਆਣ ਕੇ ਥਾਣੇ ਬਹਾ ਕੇ ਸਾਡੇ ਮੱਥੇ ਲਾਉਣ। SSP, SHO city ਥਾਣਾ, ਮੇਰੀ ਉਹਦਾ SSP ਸਾਹਿਬ ਨਾਲ ਵੀ ਗੱਲ ਹੋਈ ਸੀ ਇਸ ਵਿਸ਼ੇ ਦੇ ਉੱਤੇ, ਤੇ ਉਹਨਾਂ ਨੇ ਵੀ ਕਿਹਾ ਵੀ ਕੋਈ ਨਹੀਂ ਬਲੇਰ ਜੀ, ਇੱਕ ਦਿਨ ਦੇ ਦਿਓ ਤੇ ਅਸੀਂ ਇਹ ਸੱਦ ਲੈਨੇ ਉਹ ਪਰਿਵਾਰ, ਔਰ ਆਉਣਾ ਹੀ ਪੈਣਾ ਇਹਨਾਂ ਨੂੰ। ਇਹ ਮਤ ਦਿਮਾਗ ਸੋਚਣ ਵੀ ਇੱਥੇ ਨਹੀਂ ਆਉਣਾ, ਜੇ ਨਾ ਆਉਣਗੇ ਤਾਂ ਬਣਦੀ ਕਾਰਵਾਈ ਇਹਨਾਂ ਦੇ ਉੱਤੇ ਹੋ ਜੂਗੀ। ਜੈ ਭੀਮ, ਜੈ ਭਾਰਤ।
ਹਾਂਜੀ ਮੈਡਮ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਸੁਨੈਨਾ ਰਾਣੀ।
ਹਾਂਜੀ ਸੁਨੈਨਾ ਜੀ, ਤੇ ਜਿਹੜਾ ਤੁਸੀਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਆ, ਕਿ ਸਾਰਾ ਕੀ ਮਾਮਲਾ ਕੀ ਹੈ ਜਿਹੜਾ ਕਿ ਤੁਸੀਂ ਕੰਪਲੇਂਟ ਦਿੱਤੀ ਹੈ?
ਮੈਨੂੰ ਇੱਥੇ ਬੁਲਾਇਆ ਗਿਆ, ਮੇਰੇ ਸੱਸ ਸਹੁਰੇ ਨੇ, ਮੇਰੇ ਹਸਬੰਡ ਇੱਥੇ ਮੈਨੂੰ ਬੁਲਾਇਆ। ਮੈਨੂੰ ਮੈਂਟਲੀ ਹਰਾਸਮੈਂਟ ਕਰਦੇ ਪਏ, ਮਾਰਕੁੱਟ ਉਹਨਾਂ ਨੇ ਮੈਨੂੰ ਕੀਤੀ, 7 ਸਾਲ ਹੋ ਗਏ ਮਾਰਕੁੱਟ ਕਰਦੇ ਪਏ। ਇੱਥੇ ਉਹਨਾਂ ਨੇ ਇੰਡੀਆ ਬੁਲਾਇਆ ਸੀ ਕਿ ਅਸੀਂ ਇੱਥੇ ਤੇਰਾ ਫੈਸਲਾ ਕਰਾਂਗੇ, ਤੇਰਾ ਜੋ ਵਿਆਹ ਦਾ ਲੈਣਾ ਦਿੱਤਾ ਸੀ ਇੱਥੇ ਦੇਵਾਂਗੇ ਤੈਨੂੰ। ਤੇ ਇੱਥੇ ਆਏ ਨੇ, ਮੈਨੂੰ ਬਿਨਾਂ ਦੱਸਿਆ ਮੇਰੇ ਟਿਕਟ ਦੇ ਪੈਸੇ ਵੀ ਲਏ ਆ। ਹੁਣ ਦੁਬਾਰਾ ਨਵੇਂ ਸਿਰੋਂ ਮੈਂ ਆਈ ਆ ਟਿਕਟ ਦੇ ਪੈਸੇ ਲਾ ਕੇ।
ਕਹਿਣ ਦਾ ਮਤਲਬ ਕਿ ਤੁਸੀਂ ਲੰਬੇ ਸਮੇਂ ਤੋਂ ਬਾਹਰ ਹੀ ਰਹਿ ਰਹੇ ਆ?
ਹਾਂਜੀ, ਬਾਹਰ ਦੇ ਆ, ਹੁਣ ਉਹ ਇੱਥੇ ਰਹਿੰਦੇ ਆ, ਅਜੀਤ ਨਗਰ ਰਹਿੰਦੇ ਨੇ।
ਅੱਛਾ, ਉਹ ਅਜੀਤ ਨਗਰ ਰਹਿੰਦੇ ਤੁਹਾਡੇ ਹਸਬੰਡ?
ਹਾਂਜੀ।
ਤਾਂ ਉਹਨਾਂ ਨੇ ਬੁਲਾਇਆ ਸੀ ਕਿ ਇੰਡੀਆ ਜਾ ਕੇ ਆਪਾਂ ਜੋ ਵੀ ਹੈਗਾ ਕਾਨੂੰਨੀ ਛੱਡ ਛਡਾ ਕਰ ਲਵਾਂਗੇ।
ਹਾਂਜੀ।
ਪਰ ਹੁਣ ਤੁਹਾਨੂੰ ਬੁਲਾ ਲਿਆ ਵਾ ਤਾਂ ਕਾਨੂੰਨੀ ਛੱਡ ਛਡਾਓ ਨਹੀਂ ਕਰਾ ਰਹੇ?
ਨਹੀਂ, ਨਾ ਮੈਨੂੰ ਮੈਂ ਇਨਸਾਫ ਵੀ ਨਹੀਂ ਦਵਾਉਂਦੇ ਪਏ, ਮੈਂ ਤਾਂ ਹੀ ਇੱਥੇ ਆਈ ਇਨਸਾਫ ਆਪਣਾ ਲੈਣ। ਮੈਂਟਲੀ ਮੈਨੂੰ ਬਹੁਤ ਤੰਗ ਕੀਤਾ, ਹਰਾਸਮੈਂਟ ਕਰਦੇ ਪਏ, ਮਾਰਕੁੱਟ ਬਹੁਤ ਨਾ, 7 ਸਾਲ ਹੋਏ ਇਹੀ ਕਰਦੇ ਪਏ ਆ।
ਕੀ ਤੁਹਾਡੇ ਹਸਬੰਡ ਦਾ ਕੀ ਨਾਮ ਆ?
ਮੇਰੇ ਹਸਬੰਡ ਦਾ ਹਨੀ ਕੁਮਾਰ ਆ।
ਹਨੀ ਕੁਮਾਰ।
ਹਾਂਜੀ। ਸੱਸ ਦਾ ਨਾਮ ਅੰਜੂ ਬਾਲਾ, ਦਿਓਰ ਦਾ ਨਾਮ ਹੈ ਵਿਸ਼ਾਲ ਕੁਮਾਰ ਤੇ ਸਹੁਰੇ ਦਾ ਨਾਮ ਹੈ ਪਦਮ ਕੁਮਾਰ।
ਤੇ ਜਿਹੜੀ ਇਹ ਤੁਹਾਡੇ ਹਸਬੰਡ ਦੀ ਫੈਮਿਲੀ ਹੈ, ਇਹ ਇੱਥੇ ਕਿੰਨੇ ਜਣੇ ਰਹਿੰਦੇ ਤੇ ਬਾਹਰ ਕਿੰਨੇ ਰਹਿੰਦੇ ਆ?
ਸਾਰੇ ਹੀ ਕਹਿੰਦੇ ਇੱਥੇ ਆਏ ਹੋਏ ਨੇ ਹੁਣ ਤੇ ਫੈਮਿਲੀ ਉੱਦਾਂ ਬਾਹਰ ਰਹਿੰਦੀ ਹੈ।
ਅੱਛਾ, ਫੈਮਿਲੀ ਸਾਰੀ ਬਾਹਰ ਹੀ ਰਹਿੰਦੀ ਹੈ। ਓਕੇ।
ਇਸੇ ਕਰਕੇ।
ਤਾਂ ਹੁਣ ਤੁਸੀਂ ਐਸਐਸਪੀ ਸਾਹਿਬ ਨੂੰ ਕੀ ਮੰਗ ਕੀ ਕਰਦੇ?
ਬਸ ਮੈਨੂੰ ਇੱਥੇ ਇਨਸਾਫ ਦਵਾ ਦੇਣ ਮੇਰਾ। ਇੱਥੇ ਮੈਂ ਆਈ ਆ, ਮੈਨੂੰ ਜਿੱਦਾਂ ਮੇਰਾ ਮਾਰਕੁੱਟ ਕਰ, ਜੋ ਮੇਰਾ ਇੱਥੇ ਲੈਣਾ ਬਣਦਾ ਮੈਨੂੰ ਆ ਕੇ ਇੱਥੇ ਦੇ ਦੇਣ।
ਜੇ ਨਹੀਂ ਰੱਖਣਾ ਚਾਹੁੰਦੇ ਮੇਰੇ।
ਤੁਸੀਂ ਹੁਣ ਕੀ ਮੰਗ ਕੀ ਕਰਦੇ?
ਬੱਚੇ ਤੋਂ ਮੈਨੂੰ ਤੰਗ ਕਰਦੇ ਪਏ, 7 ਸਾਲ ਹੋ ਗਏ ਵਿਆਹ ਨੂੰ। ਤੇ ਉਹ ਹਸਬੰਡ ਹਨੀ ਕੁਮਾਰ, ਉਹ ਨਸ਼ੇ ਪੱਤੇ ਕਰਦਾ, ਖਾਂਦਾ ਪੀਂਦਾ ਆ, ਖਾ ਪੀ ਕੇ ਮੈਨੂੰ ਫਿਰ ਮਾਰਦਾ ਕੁੱਟਦਾ ਹੈ। ਤੇ ਹੁਣ ਬੱਚੇ ਦੀ ਮੇਰੇ ਉੱਪਰ ਦਾ ਪਰਮਾਤਮਾ ਦੀ ਦੇਣ ਹੈ, ਇਹਦੇ ਚ ਹੁਣ ਮੇਰਾ ਨਹੀਂ ਕੋਈ ਕਸੂਰ। ਤੇ ਉਹ ਹੁਣ ਕਹਿੰਦੇ ਅਸੀਂ ਨਹੀਂ ਤੈਨੂੰ ਰੱਖਣਾ।
ਕਹਿਣ ਦਾ ਮਤਲਬ ਕਿ ਤੁਸੀਂ ਵੀ ਕਹਿ ਲਓ ਕਿ ਤਲਾਕ ਲੈਣਾ ਚਾਹੁੰਦੇ ਆ, ਜਿਹੜਾ ਵੀ ਜੋ ਵੀ ਵਿਆਹ ਤੇ ਖਰਚਾ ਹੋਇਆ ਇੱਕ ਦੂਜੇ ਨੂੰ ਦੇ ਕੇ ਤੇ ਕੰਮ ਖਤਮ ਕੀਤਾ ਜਾਵੇ।
ਹਾਂਜੀ, ਬਸ ਇਹ ਮੈਨੂੰ ਇਨਸਾਫ ਮਿਲ ਜੇ ਤੇ ਫਿਰ ਮੈਂ ਵੀ ਆਪਣੇ ਕੰਟਰੀ ਵਾਪਸ ਜਾਵਾਂ।
ਹਾਂਜੀ ਮੈਡਮ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਅੰਜੂ ਬਾਲਾ ਜੀ।
ਹਾਂਜੀ ਮੈਡਮ, ਜਿਹੜੀ ਕਿ ਤੁਹਾਡੀ ਨੂੰਹ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਹੈ ਪੁਲਿਸ ਨੂੰ, ਤੇ ਜਿਹਦੇ ਵਿੱਚ ਤੁਹਾਡੇ ਤੇ, ਤੁਹਾਡੇ ਹਸਬੰਡ ਤੇ, ਤਾਂ ਤੁਹਾਡੇ ਛੋਟੇ ਬੇਟੇ ਦੇ, ਤਾਂ ਵੱਡੇ ਬੇਟੇ ਦੇ ਵੀ ਕਈ ਆਰੋਪ ਲਗਾਏ ਆ ਕਿ ਮਾਰ ਕੁੱਟ ਕਰਦੀ ਹੈ ਤਾਂ ਤੰਗ ਪਰੇਸ਼ਾਨ ਕਰਦੀ ਹੈ।
ਇਹ ਸਾਰੇ ਇਲਜ਼ਾਮ ਝੂਠੇ ਲਾਏ ਆ ਜੀ।
ਕੀ ਹੈ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ ਇਹ, ਪਹਿਲਾਂ ਇਹਨਾਂ ਨੇ, ਅਸੀਂ ਇਟਲੀ ਰਹਿੰਦੇ ਸੀ, ਸੁਨੈਨਾ ਨੇ ਮੈਨੂੰ ਫੋਨ ਕੀਤਾ ਵੀ ਕਰਦੀ ਰਹੀ ਵੀ ਆ ਜਾ, ਇੱਥੇ ਆ ਜਾ ਇੰਗਲੈਂਡ 'ਚ। ਅਸੀਂ ਇੰਗਲੈਂਡ ਗਏ ਆ ਤੇ 2 ਕੁ 3 ਮਹੀਨੇ ਰਹੇ ਤੇ ਇਹ ਸਾਡੇ ਨਾਲ ਗਲਤ ਵਿਵਹਾਰ ਕਰਨ ਲੱਗ ਪਈ। ਫਿਰ ਸਾਡੇ ਨਾਲ ਲੜ ਕੇ ਤੇ ਇਹਨੇ ਪੁਲਿਸ ਨੂੰ ਫੋਨ ਕੀਤਾ, ਸਾਨੂੰ ਘਰੋਂ ਕੱਢਿਆ, ਸਾਡਾ ਸਮਾਨ ਚੁੱਕ ਕੇ ਸਾਰਾ ਬਾਹਰ ਜੋ ਕੁਛ ਹੈਗਾ ਸਾਰਾ ਰੋਡ ਤੇ ਰੱਖ ਦਿੱਤਾ ਰਾਤ ਨੂੰ। ਫਿਰ ਸਾਡੇ ਫਰੈਂਡ ਸੀ ਉੱਥੇ ਗਏ ਰਹਿੰਦੇ ਤੇ ਉਹਨਾਂ ਨੇ ਸਾਨੂੰ ਰਾਤ ਨੂੰ ਲੈ ਕੇ ਆਏ।
ਇਹ ਸਾਰਾ ਮਾਮਲਾ ਕਿੱਥੇ ਦਾ, ਬਾਹਰਲਾ ਕਿ ਇੰਡੀਆ ਦਾ?
ਇਹ ਬਾਹਰਲਾ ਜੀ, ਯੂਕੇ ਦਾ ਜੀ, ਇੰਗਲੈਂਡ ਦਾ, ਹਾਂਜੀ।
ਤਾਂ ਤੁਹਾਡੇ ਬੇਟੇ ਦੀ ਮੈਰਿਜ ਕਿੰਨੇ ਕੁ ਟਾਈਮ ਪਹਿਲਾਂ ਹੋਈ ਸੀ?
ਮੈਂ ਉਹ ਲਾ ਲਓ ਜੀ 5-6 ਮਹੀਨੇ ਪਹਿਲਾਂ ਹੋਈ, 5-6 ਸਾਲ ਪਹਿਲਾਂ ਹੋਈ।
5-6 ਸਾਲ?
ਹਾਂ, 2019 ਚ ਹੋਈ ਹੈ।
ਓਕੇ, ਤਾਂ ਤੁਹਾਡੀ ਨੂੰਹ ਵੱਲੋਂ ਮਤਲਬ ਕਿ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਮੇਰੇ ਬੱਚਾ ਨਹੀਂ ਹੋ ਰਹੇ ਸੀ, ਤਾਂ ਕਰਕੇ ਵੀ ਤੁਸੀਂ ਮੈਨੂੰ ਮੈਂਟਲੀ ਹਰਾਸਮੈਂਟ।
ਇਹਦੇ ਦੋ ਵਾਰੀ ਬੱਚਾ ਹੋਇਆ, ਸਾਨੂੰ ਨੀ ਪਤਾ ਬੱਚਾ ਹੋਇਆ ਕਿ ਨਹੀਂ। ਅਸੀਂ ਸਾਲ ਸਾਲ ਬਾਅਦ ਤੇ ਇਹਦੇ ਕੋਲ ਚਲ ਗਏ ਆ।
ਮਤਲਬ ਕਿ ਸਾਲ ਬਾਅਦ ਉਹ ਤੁਹਾਨੂੰ ਓਕੇ।
ਘਰੋਂ ਕੱਢ ਦਿੱਤਾ। ਅਸੀਂ ਇੰਗਲੈਂਡ 5-6 ਮਹੀਨੇ ਰਹੇ ਆ ਇਹਦੇ ਕੋਲ, ਇਹਨੇ ਬਾਅਦ ਚ ਕੱਢ ਦਿੱਤਾ। ਪਤਾ ਨਹੀਂ ਬੱਚਾ ਹੋਇਆ ਕਿ ਨਹੀਂ ਹੋਇਆ, ਸਾਨੂੰ ਨਹੀਂ ਪਤਾ, ਇਹਨੂੰ ਪਤਾ ਹੋਵੇ। ਇਹਨੇ ਸਾਡਾ ਸਮਾਨ ਸਮੂਨ ਸਾਰਾ ਕੁਝ ਬਾਹਰ ਕੱਢ ਦਿੱਤਾ। ਅਸੀਂ 4-5 ਸਾਲ ਤੋਂ ਅਸੀਂ ਇਹਨਾਂ ਤੋਂ ਅਲੱਗ ਰਹਿੰਦੇ ਹਾਂ। ਅਸੀਂ ਇਹਨਾਂ ਦੀ ਸ਼ਕਲ ਨਹੀਂ ਵੇਖੀ, ਨਾ ਸੁਨੈਣਾ ਦੀ ਦੇਖੀ, ਨਾ ਹੀ ਆਪਣੇ ਮੁੰਡੇ ਦੀ ਦੇਖੀ। ਜਦੋਂ ਇਹਨਾਂ 'ਚ ਆਪੋ 'ਚ ਦੋਨਾਂ ਮੀਆਂ ਬੀਬੀ ਦੀ ਅਣਬਣ ਹੋ ਗਈ ਤੇ ਇਹਨੇ ਸਾਡੇ ਤੇ ਵੀ ਝੂਠੇ ਇਲਜ਼ਾਮ ਲਾਤੇ ਤੇ ਆਪਣੇ ਵੀ ਆਦਮੀ ਤੇ ਵੀ ਲਾਤੇ, ਕੁੱਟਮਾਰ ਕੀਤੀ। ਕੁੱਟਮਾਰ ਕੀਤੀ ਤੇ ਇਹ ਹੈਗੀ ਗੋਰੀ, ਇਹਦੇ ਮਾੜਾ ਜਿਹਾ ਵੀ ਟੱਚ ਹੋ ਜੇ ਨਾ ਕੋਈ ਚੀਜ਼, ਨੀਲ ਪੈ ਜਾਂਦੇ। ਤੇ ਅਸੀਂ ਹੁਣ 5 ਸਾਲ 'ਚ ਇਹਨਾਂ ਨੂੰ ਬੇਦਖਲ ਕੀਤਾ ਹੈ। ਅਸੀਂ ਨਹੀਂ ਮਿਲਦੇ ਵਰਤਦੇ ਇਹਨਾਂ ਨੂੰ। ਤੇ ਮੁੰਡੇ ਸਾਡੇ ਨੂੰ ਜੇਲ੍ਹ 'ਚ ਕਰਾ ਕੇ, 8 ਮਹੀਨੇ ਹੋ ਗਏ ਜੇਲ੍ਹ 'ਚ ਮੁੰਡਾ ਸਾਡਾ, ਉੱਥੇ ਕਰਾ ਕੇ ਤੇ ਇੱਥੇ ਆਣ ਕੇ ਸਾਡਾ ਵਿਆਹ, ਮੇਰੇ ਛੋਟੇ ਬੇਟੇ ਦੀ ਮੈਰਿਜ ਸੀ ਤੇ ਉੱਥੇ ਸਾਡਾ ਵਿਆਹ ਖਰਾਬ ਕਰਨ ਆਏ ਸਾਡਾ।
ਨਹੀਂ ਤਾਂ ਤੁਸੀਂ ਕੋਈ ਇਹਨਾਂ ਨੂੰ ਕੋਈ ਗੱਲ ਕਹੀ ਸੀ ਕਿ ਤੁਸੀਂ ਇੰਡੀਆ ਵਾਪਸ ਆ ਜਾਓ ਤਾਂ ਉੱਥੇ ਆਪਾਂ ਬੈਠ ਕੇ ਕੋਈ ਰਾਜੀਨਾਮਾ ਕਰ ਲਵਾਂਗੇ?
ਨਹੀਂ, ਅਸੀਂ ਕੋਈ ਗੱਲ ਨਹੀਂ ਕੀਤੀ। ਨਹੀਂ, ਅਸੀਂ ਇਹ ਕਹਿੰਦੀ ਸੀ ਮੈਂ ਵੀ ਇੰਡੀਆ ਜਾਣਾ, ਭਾਜੀ ਦੇ ਵਿਆਹ ਵੇਖਣਾ, ਤੇ ਮੈਂ ਆਪਣੇ ਕੋਲੋਂ ਖੁਦ ਮੇਰੇ ਆਪਣੇ ਬੈਂਕ ਚੋਂ ਇਹਦੀ ਟਿਕਟ ਬਣਾਈ, ਮੈਂ ਆਪਣੇ ਮੁੰਡੇ ਦੀ ਬਣਾਈ, ਮੈਂ ਆਪਣੀ ਬਣਾਈ ਵੀ ਮੈਂ ਤਿੰਨਾਂ ਨੂੰ ਵਿਆਹ ਲੈ ਕੇ ਜਾਣਾ। ਤੇ ਮੁੜ ਕੇ ਜਦੋਂ ਆਪਸ ਚ ਦੋਨੇ ਲੜ ਪਏ, ਇਹਨੇ ਜੇਲ੍ਹ ਕਰਾਤਾ ਤੇ ਮੁੜ ਕੇ ਇਹ ਆਈ ਨਹੀਂ। ਮੁੜ ਕੇ ਸਾਡੇ ਕੇ ਵਿਆਹ 'ਚ ਆਈ ਮੁੰਡੇ ਦੇ, ਮੁੰਡੇ ਮੇਰੇ ਦਾ ਵਿਆਹ ਖਰਾਬ ਕਰਨ ਵੀ ਅਸੀਂ ਇੱਥੇ ਆਏ। ਤੇ ਜਾਂ ਤੇ ਆਉਂਦੀ ਪਹਿਲਾਂ ਮੇਰੇ ਨਾਲ ਆਉਂਦੀ।
ਤਾਂ ਹੁਣ ਤੁਸੀਂ ਕੀ ਇਨਸਾਫ ਕੀ ਮੰਗਦੇ ਕਿ ਪੁਲਿਸ ਪ੍ਰਸ਼ਾਸਨ?
ਮੈਂ ਇਨਸਾਫ ਇਹ ਮੰਗਦੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਇਹ ਸਾਰੇ ਝੂਠੇ ਇਲਜ਼ਾਮ ਕਰ ਲਾਉਂਦੀ ਹੈ ਵੀ ਸਾਨੂੰ ਇਹਦੇ ਤੋਂ ਛੁਟਕਾਰਾ ਦੇ ਦਿਓ, ਕਰ ਦਿਓ, ਅਸੀਂ ਨਹੀਂ।
ਹਾਂਜੀ, ਜਿਹੜੇ ਕਿ ਗੋਲਡ ਦੀ ਕਰਦੇ ਹੈ ਗੱਲ, ਤੁਹਾਡੀ ਨੂੰਹ ਵੱਲੋਂ ਗੋਲਡ ਦੀ ਗੱਲ ਕੀਤੀ ਜਾਂਦੀ ਹੈ, ਸਮਾਨ ਦੀ ਗੱਲ ਕੀਤੀ ਜਾਂਦੀ ਹੈ ਕਿ ਮੇਰੇ ਜਿਹੜੇ ਕਿ ਮੈਰਿਜ ਦੇ ਉੱਤੇ ਘੱਟੋ ਘੱਟ 30 ਤੋਲੇ ਸੋਨਾ ਵੀ ਪਾਇਆ ਗਿਆ ਵਾ, ਤਾਂ ਉਹ ਵੀ ਵਾਪਸ ਨਹੀਂ ਦਿੱਤਾ ਗਿਆ ਵਾ, ਤਾਂ ਹੋਰ ਵੀ ਕਿੰਨਾ ਪੈਸਾ ਲੱਗਾ ਵਾ, ਤਾਂ ਉਹ ਕੀ ਸੱਚਾਈ ਕੀ ਉਹ 'ਚ?
ਹਾਂਜੀ, ਹਾਂਜੀ। ਪੈਸਾ ਦੇਖੋ ਜੀ, ਜਿਹੜਾ ਕਹਿੰਦੀ ਹੈ ਗਹਿਣੇ ਸਾਡੇ ਮੇਰੇ ਆ, ਗੋਲਡ ਹੈ। ਅਸੀਂ ਲਾਲ ਕਿਲ੍ਹਾ ਹੋਟਲ 'ਚ ਇਹਦੇ ਪਿਓ, ਇਹਦਾ ਡੈਡੀ, ਇਹਦਾ ਫੁੱਫੜ, ਇਹਦਾ ਭਰਾ, ਇਹਦੀ ਭੈਣ ਆਏ ਸੀ ਤੇ ਉਹਨਾਂ ਨੂੰ ਅਸੀਂ ਗੋਲਡ ਦਿੱਤਾ। ਸਾਡੇ ਕੋਲ ਸਬੂਤ ਬੰਦਾ ਵੀ ਹੈਗੇ ਆ ਜਿਨ੍ਹਾਂ ਦੇ ਹੋਟਲ 'ਚ ਇਹੀ ਰੋਟੀ ਪਾਣੀ ਸਭ ਕੁਝ ਖਾਧਾ ਪੀਤਾ ਇਹਨਾਂ ਨੇ, ਉਹਨਾਂ ਦੇ ਸਾਹਮਣੇ ਦਿੱਤਾ ਉਹ ਬੰਦਿਆਂ ਦੇ। ਉਹ ਬੰਦੇ ਹੈਗੀ ਡੇਟ, ਉਹ ਕਹਿੰਦੇ ਅਸੀਂ ਸਬੂਤ ਸਾਡੇ ਕੋਲ ਹੈਗਾ ਆ।
ਹੁਣ ਜਿਹੜੇ ਮਾਰਕੁੱਟ ਦੇ ਮਾਮਲੇ ਨੂੰ ਤੁਸੀਂ ਕਹਿ ਲਓ ਕਿ ਕੀ ਕਹਿਣਾ ਚਾਹੋਗੇ, ਮਾਰਕੁੱਟ ਤੁਹਾਡੇ ਵੱਲੋਂ ਕੀਤੀ ਗਈ ਕਿ ਨਹੀਂ ਕੀਤੀ ਗਈ?
ਨਹੀਂ ਜੀ, ਸਾਡੇ ਸਾਹਮਣੇ ਕੋਈ ਕੁੱਟਮਾਰ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ। ਅਸੀਂ ਸਾਲ ਰਹੀ ਸਾਡੇ ਕੋਲ, ਸਾਲ 'ਚ ਕੁਛ ਨਹੀਂ ਹੋਇਆ। ਬਾਅਦ 'ਚ ਦਾ ਨਹੀਂ ਪਤਾ ਸਾਨੂੰ ਇਹ ਕੀ ਕਰਦੀ ਰਹੀ ਤੇ ਉਹ ਕੀ ਕਰਦਾ ਰਿਹਾ। ਠੀਕ ਹੈ ਜੀ। ਸਾਡਾ ਮੁੰਡੇ ਨੂੰ ਜੇਲ੍ਹ ਕਰਾ ਕੇ ਜਿਹੜੇ ਸਾਡਾ ਇਹ ਗਹਿਣਾ ਪੈਸਾ ਸੀ ਉਹ ਲੈ ਕੇ ਭੱਜ ਗਈ, ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਸਾਨੂੰ ਨਹੀਂ ਪਤਾ। ਹੁਣ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇਹ ਆਈ ਹੈ ਇੱਥੇ, ਜਦੋਂ ਇਹਨਾਂ ਨੇ ਕੇਸ ਕੀਤਾ।